ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਗੱਲ ਕਰਦੇ ਹਾਂ ਕਿੱਥੇ ਕਿੱਥੇ ਲੱਗ ਰਹੀਆਂ ਨੇ ਰੌਣਕਾਂ, ਕਿੱਥੇ ਕਿੱਥੇ ਹੋ ਰਹੇ ਨੇ ਵੱਡੇ ਕਬੱਡੀ ਦੇ ਕੱਪ। ਕਰੋ ਨੋਟ ਫਿਰ ਅੱਜ ਦੇ ਕਬੱਡੀ ਕੱਪ। ਅੱਜ ਪਿੰਡ ਮੁੱਲਾਂਵਾਲ ਪਸਵਾਲ, ਜ਼ਿਲ੍ਹਾ ਗੁਰਦਾਸਪੁਰ ਵਿਖੇ ਵੱਡਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ, ਜਿੱਥੇ ਕਬੱਡੀ ਆਲ ਓਪਨ ਦੀਆਂ ਚਾਰ ਕਲੱਬਾਂ ਦੇ ਮੈਚ ਕਰਵਾਏ ਜਾਣਗੇ, ਜਿਸ ਦਾ ਪਹਿਲਾ ਇਨਾਮ ਇੱਕ ਲੱਖ ਰੁਪਈਆ, ਦੂਜਾ ਇਨਾਮ ਪਝੱਤਰ ਹਜ਼ਾਰ ਰੁਪਈਆ ਹੈ। ਬੈਸਟ ਰੇਡਰ ਅਤੇ ਜਾਫੀ ਨੂੰ ਇੱਕੀ ਇੱਕੀ ਹਜ਼ਾਰ ਰੁਪਈਆ ਦਿੱਤਾ ਜਾਵੇਗਾ। ਅੱਜ ਇੱਥੇ ਪੰਜਾਬ ਹਰਿਆਣਾ ਦੀਆਂ ਲੜਕੀਆਂ ਦੀਆਂ ਟੀਮਾਂ ਦਾ ਵੀ ਮੈਚ ਕਰਵਾਇਆ ਜਾਵੇਗਾ। ਇਸ ਦਾ ਲਾਈਵ ਕਬੱਡੀ ਜੰਕਸ਼ਨ ਜ਼ਰੀਏ ਦੇਖਿਆ ਜਾ ਸਕਦਾ ਹੈ, ਮੁੱਲਾਂਵਾਲ ਪਸਵਾਲ, ਜ਼ਿਲ੍ਹਾ ਗੁਰਦਾਸਪੁਰ ਵਿਖੇ। ਅਗਲਾ ਵੱਡਾ ਕਬੱਡੀ ਕੱਪ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਵਿਖੇ ਕਰਵਾਇਆ ਜਾ ਰਿਹਾ ਹੈ, ਜਿੱਥੇ ਪੰਜਾਬ ਕਬੱਡੀ ਅਕੈਡਮੀ ਐਸੋਸੀਏਸ਼ਨ ਦੀਆਂ ਅੱਠ ਅਕੈਡਮੀਆਂ ਦੇ ਮੈਚ ਕਰਵਾਏ ਜਾਣਗੇ, ਜਿਸ ਦਾ ਪਹਿਲਾ ਇਨਾਮ ਦੋ ਲੱਖ ਰੁਪਈਆ ਅਤੇ ਦੂਜਾ ਇਨਾਮ ਡੇਢ ਲੱਖ ਰੁਪਈਆ ਹੈ। ਬੈਸਟ ਰੇਡਰ ਅਤੇ ਜਾਫੀ ਨੂੰ ਨੁਕਰੇ ਵਸੇਰੇ ਦਿੱਤੇ ਜਾਣਗੇ, ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਵਿਖੇ। ਅਗਲਾ ਵੱਡਾ ਕਬੱਡੀ ਕੱਪ ਪਿੰਡ ਚੱਕ ਰਾਮੂ, ਸ਼ਹੀਦ ਭਗਤ ਸਿੰਘ ਨਗਰ ਵਿਖੇ ਕਰਵਾਇਆ ਜਾ ਰਿਹਾ ਹੈ, ਜਿੱਥੇ ਕਬੱਡੀ ਆਲ ਓਪਨ ਦੀਆਂ ਛੇ ਕਲੱਬਾਂ ਦੇ ਮੈਚ ਕਰਵਾਏ ਜਾਣਗੇ। ਪਹਿਲਾ ਇਨਾਮ ਇੱਕ ਲੱਖ ਇਕਵੰਜਾ ਹਜ਼ਾਰ ਰੁਪਈਆ ਅਤੇ ਦੂਜਾ ਇਨਾਮ ਇੱਕ ਲੱਖ ਪੱਚੀ ਹਜ਼ਾਰ ਰੁਪਈਆ ਹੈ। ਬੈਸਟ ਰੇਡਰ ਅਤੇ ਬੈਸਟ ਜਾਫੀ ਨੂੰ ਮੋਟਰਸਾਈਕਲ ਦਿੱਤੇ ਜਾਣਗੇ। ਇਸ ਦਾ ਲਾਈਵ ਪੰਜਾਬ ਲਾਈਵ ਟੀਵੀ ਜ਼ਰੀਏ ਦੇਖਿਆ ਜਾ ਸਕਦਾ ਹੈ, ਪਿੰਡ ਚੱਕ ਰਾਮੂ, ਸ਼ਹੀਦ ਭਗਤ ਸਿੰਘ ਨਗਰ ਵਿਖੇ। ਅਗਲਾ ਵੱਡਾ ਕਬੱਡੀ ਕੱਪ ਆਦੀਆਨਾ ਮ ਤਹਿਸੀਲ ਮਤਲੋਡਾ, ਜ਼ਿਲ੍ਹਾ ਪਾਣੀਪਤ, ਹਰਿਆਣੇ ਵਿੱਚ ਕਰਵਾਇਆ ਜਾ ਰਿਹਾ ਹੈ, ਜਿੱਥੇ ਕਬੱਡੀ ਦਾ ਪਹਿਲਾ ਇਨਾਮ ਇੱਕ ਲੱਖ ਗਿਆਰਾਂ ਹਜ਼ਾਰ ਇੱਕ ਸੌ ਗਿਆਰਾਂ ਰੁਪਈਏ ਅਤੇ ਦੂਜਾ ਇਨਾਮ ਇਕਾਹਠ ਹਜ਼ਾਰ ਰੁਪਈਆ, ਤੀਜਾ ਇਨਾਮ ਇਕੱਤੀ ਹਜ਼ਾਰ ਰੁਪਈਆ। ਕੁਆਟਰ ਫਾਈਨਲ 'ਚ ਇਕਵੰਜਾ ਇਕਵੰਜਾ ਸੌ ਰੁਪਈਏ ਦਿੱਤੇ ਜਾਣਗੇ। ਬੈਸਟ ਰੇਡਰ ਅਤੇ ਜਾਫੀ ਨੂੰ ਡੀਲਕਸ ਮੋਟਰਸਾਈਕਲ ਦਿੱਤੇ ਜਾਣਗੇ, ਆਦੀਆਨਾ, ਤਹਿਸੀਲ ਮਤਲੌਡਾ, ਜ਼ਿਲ੍ਹਾ ਪਾਣੀਪਤ ਵਿਖੇ। ਅਗਲਾ ਕਬੱਡੀ ਟੂਰਨਾਮੈਂਟ ਪਿੰਡ ਧਰੌਂਦੀ, ਜ਼ਿਲ੍ਹਾ ਜੀਂਦ, ਹਰਿਆਣਾ ਵਿਖੇ ਕਰਵਾਇਆ ਜਾ ਰਿਹਾ, ਜਿੱਥੇ ਵਜਨੀ ਕਬੱਡੀ ਦੇ ਮੁਕਾਬਲੇ ਕਰਾਏ ਜਾਣਗੇ। ਸੱਤਰ ਕਿੱਲੋ ਵਿੱਚ ਦੋ ਖਿਡਾਰੀ ਬਾਹਰੋਂ ਖੇਡ ਸਕਦੇ ਹਨ। ਪਹਿਲੀਆਂ ਬੱਤੀ ਟੀਮਾਂ ਹੀ ਐਂਟਰ ਕੀਤੀਆਂ ਜਾਣਗੀਆਂ। ਪਹਿਲਾ ਇਨਾਮ ਪੰਦਰਾਂ ਹਜ਼ਾਰ ਰੁਪਈਆ, ਦੂਜਾ ਇਨਾਮ ਗਿਆਰਾਂ ਹਜ਼ਾਰ ਰੁਪਈਆ ਅਤੇ ਤੀਜਾ ਇਨਾਮ ਇਕਵੰਜਾ ਸੌ ਰੁਪਈਆ ਹੈ। ਬੈਸਟ ਰੇਡਰ ਅਤੇ ਜਾਫੀ ਨੂੰ ਕੱਪ ਦਿੱਤੇ ਜਾਣਗੇ।
ਅਗਲਾ ਟੂਰਨਾਮੈਂਟ ਪਿੰਡ ਰੋਗਲਾ ਵਿਖੇ ਕਰਵਾਇਆ ਜਾ ਰਿਹਾ, ਜਿੱਥੇ ਵਜਨੀ ਕਬੱਡੀ ਦੇ ਮੁਕਾਬਲੇ ਕਰਾਏ ਜਾਣਗੇ। ਬਿਆਲੀ ਕਿੱਲੋ, ਦੋ ਖਿਡਾਰੀ ਬਾਹਰੋਂ, ਇਕਤਾਲੀ ਸੌ ਪਹਿਲਾ ਇਨਾਮ, ਇਕੱਤੀ ਸੌ ਦੂਜਾ ਇਨਾਮ। ਬੈਸਟ ਰੇਡਰ ਅਤੇ ਜਾਫੀ ਨੂੰ ਕੱਪ। ਕਬੱਡੀ ਪੈਂਤੀ ਕਿੱਲੋ, ਪਹਿਲਾ ਇਨਾਮ ਇਕੱਤੀ ਸੌ ਅਤੇ ਦੂਜਾ ਇਨਾਮ ਇੱਕੀ ਸੌ ਰੁਪਈਆ, ਪਿੰਡ ਰੋਗਲਾ, ਜ਼ਿਲ੍ਹਾ ਸੰਗਰੂਰ ਵਿਖੇ। ਅੱਜ ਬੂਥਗੜ੍ਹ, ਜ਼ਿਲ੍ਹਾ ਲੁਧਿਆਣਾ ਵਿਖੇ ਕਬੱਡੀ ਲੀਗ ਕਰਾਈ ਜਾ ਰਹੀ ਹੈ, ਜਿਸ ਵਿੱਚ ਵਜਨੀ ਕਬੱਡੀ ਦੇ ਮੁਕਾਬਲੇ ਕਰਵਾਏ ਜਾਣਗੇ। ਪੈਂਤੀ ਕਿੱਲੋ ਨਰੋਲ, ਪੰਤਾਲੀ ਕਿੱਲੋ ਨਰੋਲ ਅਤੇ ਅਠਵੰਜਾ ਕਿੱਲੋ, ਪੈਂਹਠ ਕਿੱਲੋ ਦੀਆਂ ਸੱਦੀਆਂ ਹੋਈਆਂ ਚਾਰ ਟੀਮਾਂ ਦੇ ਮੈਚ ਕਰਵਾਏ ਜਾਣਗੇ, ਪਿੰਡ ਬੂਥਗੜ੍ਹ, ਰਾਹੋਂ ਰੋਡ, ਲੁਧਿਆਣਾ। ਹਾਂਜੀ ਦੋਸਤੋ, ਕਿਵੇਂ ਲੱਗੀ ਅੱਜ ਦੀ ਆਪਣੀ ਇਹ ਕਬੱਡੀ ਕੱਪਾਂ ਦੀ ਜਾਣਕਾਰੀ ਬਾਰੇ ਵੀਡੀਓ, comment ਕਰਕੇ ਜ਼ਰੂਰ ਦੱਸਿਓ। ਵੱਧ ਤੋਂ ਵੱਧ ਕਰੋ ਸਪੋਰਟ, ਆਪਣੇ ਚੈਨਲ ਨੂੰ ਕਰ ਲਓ subscribe, ਨਾਲ ਹੀ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਓ, ਤਾਂ ਜੋ ਤੁਹਾਡੇ ਲਈ ਹਰ ਰੋਜ਼ ਡੇਲੀ ਇੱਕ ਨਵੀਂ ਅਪਡੇਟ ਦੇ ਨਾਲ ਵੀਡੀਓ ਪਾ ਸਕੀਏ। ਧੰਨਵਾਦ, ਸਤਿ ਸ੍ਰੀ ਅਕਾਲ।